ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 7 ਨਗ ਵੱਛੀਆਂ ਦੇ ਲੈ ਕੇ ਆਂਦੇ ਨੇ, ਜਿਨ੍ਹਾਂ ਚੋਂ ਇੱਕ ਜਰਸੀ ਆ ਤੇ ਬਾਕੀ HF ਨੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੁਹਾਨੂੰ ਕੋਈ ਵੀ ਨਗ ਪਸੰਦ ਆਊਗਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਜੇ ਕੋਈ ਟੈਸਟ ਕਰਵਾਉਣਾ ਚਾਹੁੰਦਾ ਹੋਵੇ ਤਾਂ ਉਹ ਵੀ ਕਰਵਾ ਸਕਦਾ ਵੀਰੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਬਈ।
ਮੋਬਾਈਲ ਨੰਬਰ ਜੀ।
8264818960 ਜੀ।
ਅੱਜ 7 ਨਗ ਆਪਣੇ ਕੋਲ।
ਬਰਾੜ ਬਈ 7 ਨਗ ਆ। ਪਹਿਲੀ ਬੇਨਤੀ ਆਪਣੀ ਇਹ ਅੱਜ, ਜੇ ਕੋਈ ਭੈਣ ਭਰਾ ਨਗ ਲੈਂਦਾ ਵਾ, ਆਪਦੀ ਤਸੱਲੀ ਕਰਾ ਕੇ ਗਾਰੰਟੀ ਨਾਲ ਆਪ ਲੈ ਕੇ ਜਾਵੇ। ਮੇਰੀ ਗਾਰੰਟੀ ਬਾਅਦ ਚ ਕੋਈ ਨਹੀਂ।
ਠੀਕ ਆ।
ਠੀਕ ਆ ਬਈ। ਲੋਕ ਤਾਂ ਬਈ ਜਾਂਦੇ ਸਾਰ ਲਾਂਭਾ ਦੇਣ ਲੱਗ ਜਾਂਦੇ ਆ, ਚੰਗੀ ਚੀਜ਼ ਵੇਚ ਲਾ। ਠੀਕ ਆ ਨਾ? ਕਦੋਂ ਆਪਾਂ ਭਰਾ ਵੇਚਤੀ, ਅਗਲਾ ਆਪਦਾ ਡਾਕਟਰ ਲਿਆ ਕੇ, ਆਪਦਾ ਡਾਕਟਰ ਲੈ ਕੇ ਆਵੇ, ਡਾਕਟਰ ਵੀ ਨਹੀਂ ਮੈਂ ਆਪਦਾ ਦੇਣਾ, ਤਸੱਲੀ ਕਰਾ ਕੇ ਲੈ ਕੇ ਜਾਵੇ, ਸਿੱਧੀ ਜੀ ਗੱਲ ਆ।
ਜੇ ਕੋਈ ਗੱਭਣ ਆ ਤਾਂ ਆਪਦੀ ਪਾਸ ਕਰਾ ਕੇ ਲੈ ਕੇ ਜਾਵੇ, ਜੇ ਖਾਲੀ ਆ ਤਾਂ ਆਪਦੀ ਅੰਦਰੋਂ ਪਾਸ ਕਰਾ ਕੇ ਲੈ ਕੇ।
ਪਾਸ ਕਰਾ 2 ਮਿੰਟ ਬਰਾੜ ਬਈ 2 ਮਿੰਟ ਗੁੱਸਾ ਲੱਗੂਗਾ ਉਹਨੂੰ। ਠੀਕ ਆ, ਤਸੱਲੀ ਕਰਾ ਕੇ ਲੈ ਕੇ ਜਾਇਓ। ਠੀਕ ਆ ਨਾ? ਬਾਅਦ ਚ ਆਪਾਂ ਕੋਈ ਲਾਂਭਾ ਨਹੀਂ ਲੈਣਾ ਭਰਾ।
ਕੰਜ ਦੀ ਸਾਰਿਆਂ ਦੀ ਗਾਰੰਟੀ ਆ?
ਬਾਈ ਆਪਦੀ ਤਸੱਲੀ ਕਰਾ ਕੇ ਲੈ ਕੇ ਜਾਓ।
ਆਪਣੀ ਕੋਈ ਗਾਰੰਟੀ?
ਆਪਣੀ ਕੋਈ ਗਾਰੰਟੀ ਨਹੀਂ, ਆਪਾਂ ਤਾਂ ਬਾਰ-ਬਾਰ ਕਹਿੰਦੇ ਆ।
ਠੀਕ ਆ।
ਠੀਕ ਆ ਨਾ?
ਆਪਦੀ ਜਿਹੜੀ ਤੁਹਾਨੂੰ ਫਿੱਟ ਆਉਂਦੀ ਆ, ਆਪਦਾ ਡਾਕਟਰ ਨਾਲ ਹੀ ਬਿਠਾਈ ਆਇਓ।
ਆਪਦਾ ਨਾਲ ਹੀ ਬਹਾ ਕੇ ਲੈ ਕੇ ਆਓ ਗੱਡੀ 'ਚ, ਫੇਰ ਲੈ ਕੇ ਜਾਓ ਵੱਛੀ।
ਠੀਕ ਆ ਜੀ।
ਠੀਕ ਹੈ ਨਾ?
ਤੇ ਜਰਸੀ ਤੋਂ ਸ਼ੁਰੂ ਕਰਕੇ।
ਆਹ ਨਗੀਨਾ ਦਿਖਾ ਪਹਿਲਾਂ ਬਰਾੜਾ ਜੀ।
ਬੱਚਾ ਜੀ, ਕਿੰਨੀ ਉਮਰ ਆ ਜੀ ਇਹਦੀ?
ਇਹ ਬਰਾੜ ਵੀ ਹੈਗਾ 7.5 ਮਹੀਨਿਆਂ ਦਾ ਬੱਚਾ।
ਛੋਟਾ ਬੱਚਾ ਹੀ ਆ ਜੀ।
ਹਾਂ।
ਠੀਕ ਆ, 7.5 ਮਹੀਨਿਆਂ ਦਾ ਖੀਰਾ ਬੱਚਾ ਵੀਰੇ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਬਰਾੜ ਬਈ ਚਾਰ ਹੀ ਥਣ ਆ ਬੱਚਾ ਨਾ, ਮੈਂ ਕਹਣਾ ਪਲਿਆ ਪੁਲਿਆ ਬੜਾ ਚੰਗਾ। ਕਿੰਨਾ ਚੰਗਾ ਕਹਿ ਲਾ।
ਠੀਕ ਆ।
ਹਾਂ।
ਬਾਕੀ ਚਮਕ ਦਮਕ ਵਾਲਾ ਹਨਾ, ਸੰਭਿਆ ਪਲਿਆ ਕੋਈ।
ਜੀ ਕਰਦਾ ਦੋ ਘੜੀਆਂ ਵੇਖੀ ਜਾਈਏ ਜਿਹਦਾ ਕਰਮ ਵਾਲੇ ਨੂੰ। ਇੰਨਾ ਸੋਹਣਾ ਨਾ ਬਾਈ, ਪਿੱਠ ਪੁੜਾ ਦਿਖਾ ਦੇ, ਮੈਨੂੰ ਤਾਂ ਬਾਹਲਾ ਸੋਹਣਾ ਲੱਗਾ। ਇਹ ਤਾਂ ਮੈਂ ਸੋਹਣਾ ਕਰਕੇ ਲੈ ਲਿਆ।
ਠੀਕ ਆ।
ਹਾਂ।
ਠੀਕ ਆ।
ਉਵੇਂ ਆਪਾਂ ਨਿੱਕਾ ਬੱਚਾ ਲੈਂਦੇ ਨਹੀਂ, ਇਹ ਤਾਂ ਆਪਾਂ ਨੂੰ ਸੋਹਣਾ ਲੱਗਾ ਕਰਕੇ ਆਪਾਂ ਲੈ ਲਿਆ ਵੀ।
ਠੀਕ ਆ।
ਹਾਂਜੀ।
ਇਹਦਾ ਛੋਟਾ ਜਿਹਾ ਭਾਅ ਕੀ ਹੈ ਜੀ?
ਭਾਅ ਤਾਂ ਬਰਾੜਾ 15 ਕਰਾ ਲਾ ਤਾਂ ਵੀ ਵੇਚ ਦੂੰ। ਇਹ ਆਪਾਂ ਬੱਚਾ 8500 ਦਾ ਦੇਣਾ।
8500 ਦਾ। ਹੋ ਜੂ ਮਾੜਾ ਮੋਟਾ?
8500 ਦਾ ਬਈ। ਕਰ ਦਾਂਗੇ ਬਰਾੜ ਬਈ ਮਾਣ।
ਠੀਕ ਆ।
ਹਾਂਜੀ।
ਬਾਕੀ ਵੀਰੇ ਬੱਚਾ ਛੋਟਾ ਹੀ ਆ ਹਜੇ ਹਨਾ?
ਬਾਈ ਛੋਟਾ ਵਾ, ਪਰ ਇੱਕ ਗੱਲ ਆ, ਕਰਮ ਵਾਲੇ ਦੀ ਜਾਤ ਬਰੀਡ ਚੈੱਕ ਕਰ ਲਾ। ਐ ਪਲਿਆ ਪਿਆ ਕਿਵੇਂ ਆੜਤੀ ਸਹਾਣੀ ਵਰਗਾ ਹੁੰਦਾ ਨਾ, ਉਵੇਂ ਆ।
ਜਾਤ ਬਰੀਡ। ਕੁਆਲਿਟੀ ਪੂਰੀ ਆ।
ਐ ਲੈਗ ਸਕੋਰ ਚੈੱਕ ਕਰ ਲਾ ਬੱਚੇ ਦੀ।
ਠੀਕ ਆ, ਫੋੜ ਸ਼ਾਂਗ ਵੀ ਭੋਰਾ ਨਹੀਂ।
ਮੈਂ ਕਹਣਾ ਗਾਰੰਟੀ ਹੋਊਗੀ ਆ ਫੋੜ ਸੰਗ ਦੀ ਤਾਂ।
ਠੀਕ ਆ। ਤੇ ਇਹ ਬੱਚਾ ਖੀਰਾ ਤੇ ਦੂਜੇ ਬੱਚੇ ਸਾਰੇ ਕਿਵੇਂ ਆ ਦੰਦਾਂ 'ਚ ਜੀ?
ਵੀਰੇ ਆਪਣੇ ਕੋਲ ਅੱਜ 2 ਤੇ 4 ਤੇ ਅੱਜ ਖੀਰੀਆਂ ਵੱਛੀਆਂ ਆਪਣੇ ਕੋਲ ਵੱਧ ਅੱਜ।
ਕਿਹੜੇ ਕਿਹੜੇ ਨਗ ਖੀਰੇ ਆ?
ਖੀਰੀਆਂ ਵੀਰੇ ਐਂਡ ਤੇ ਜਾ ਕੇ ਧਮਾਕਾ ਦਿਖਾਵਾਂਗੇ ਖੀਰੀ ਦਾ ਇੱਕ ਦਾ।
ਠੀਕ ਆ ਜੀ।
ਹਾਂਜੀ।
ਤੇ ਆਹ ਬੱਚਾ?
ਇਹ ਬਾਈ ਚੋਗਾ ਹੋਊਗਾ।
ਇਹ ਮੂੰਹ ਤੋਂ ਚਾਰ ਦੰਦ ਆ।
ਇਹ ਆਪਾਂ ਚੈੱਕ ਕਰ ਲੈ, ਚਾਰ ਦੰਦ ਦਾ ਬੱਚਾ ਹੀ।
ਠੀਕ ਹੈ ਵੀਰੇ।
ਹਾਂਜੀ।
ਰੰਗ ਪ੍ਰਿੰਟ ਪੂਰਾ ਚੰਗਾ।
ਬਹੁਤ ਚੰਗਾ ਰੰਗ ਪ੍ਰਿੰਟ ਦਾ।
ਠੀਕ ਆ।
ਹਾਂਜੀ।
ਝੋਲੀ ਵੀ ਕਰਮ ਵਾਲੀ ਦੀ ਸੋਹਣੀ ਆ ਹਨਾ?
ਬਹੁਤ ਚੰਗੀ ਝੋਲੀ ਆ। ਹਾਂਜੀ ਹਾਂਜੀ।
ਧੱਕਾ ਕਰਦੀ ਆ। ਹੋਈ ਆਈ ਵਗੈਰਾ ਇਹਦੇ?
ਇਹ ਬਈ ਖੁੱਲੀ। ਬਰਾੜ ਬਾਈ ਵੱਛੀਆਂ ਅੱਜ ਆਪਣੇ ਕੋਲ ਹੈਗੀਆਂ ਵਾ ਨਾ, ਪਰ ਆਪਾਂ ਲਈਆਂ ਚੰਗੇ ਚੰਗੇ ਕਰ ਵਧੀਆ ਆਪਾਂ ਪਰਿਵਾਰ ਤੋਂ ਆ।
ਠੀਕ ਆ।
ਹਾਂਜੀ, ਸਾਂਭ ਵਾਲੇ ਤੋਂ। ਪਰ ਹੈ ਵੀਰੇ ਸਾਰੇ ਚੰਗੀਆਂ ਹੀ ਆ। AI ਵੀਰੇ ਹੋਈਆਂ, ਆਹ ਨਹੀਂ ਵੱਛੀ AI ਹੋਈ। ਆਪਾਂ ਤੁਹਾਨੂੰ ਐਵੇਂ ਕਹਿ ਦਈਏ ਨਾ।
ਠੀਕ ਆ।
ਕਿਹੜੀ ਵੱਛੀ AI ਹੋਈ ਆਪਾਂ ਦੱਸਾਂਗੇ।
ਇਹਦੀ ਜਾਇਜ਼ ਜੀ ਡਿਮਾਂਡ?
ਵੀਰੇ ਡਿਮਾਂਡ ਅੱਜ ਹੋਊਗੀ ਆਪਣੇ ਕੋਲੇ, ਮੁੱਲ ਅੱਜ ਆਪਣੇ ਚੱਲ ਭੋਰਾ ਹੋਣਗੇ ਹੈ ਹੀ, ਪਰ ਵੱਛੀਆਂ ਆਪਣੀਆਂ ਸਾਰੀਆਂ ਚੰਗੀਆਂ। ਇਹ ਬਰਾੜ ਬਈ ਕੱਲੀ ਆਪਾਂ ਵੱਛੀ ਦੇਵਾਂਗੇ 18,000 ਦੀ, ਜੋੜੀ 'ਚ ਆਪਾਂ ਕਰ ਦਾਂਗੇ।
ਕੱਲੀ 18,000?
ਕੱਲੀ 18,000 ਦੀ।
ਠੀਕ ਆ।
ਹਾਂਜੀ।
ਨਗ ਨੰਬਰ ਆ ਗਿਆ ਬਾਈ 3। ਇਹ ਦੰਦੋਂ ਕਿਵੇਂ ਆ?
ਕੱਚਾ ਖੀਰਾ ਜੀ।
ਗਾਰੰਟੀ ਆ?
ਮੈਂ ਕਹਿੰਦਾ ਬਰਾੜਾ ਪਟਾ ਕੇ ਦਿਖਾਉਣਾ ਇੱਕ ਮਿੰਟ।
ਚੈੱਕ ਕਰਾਵਾਂਗੇ।
ਕਿਹੜੀ ਗੱਲ ਹੋਊਗੀ ਅੱਜ।
1 ਨੰਬਰ ਖੀਰਾ, 2 ਨੰਬਰ ਚੌਗਾ, 3 ਨੰਬਰ ਇਹ ਵੀ ਖੀਰਾ।
ਖੀਰਾ ਖੜਨੀ ਵੇਖ ਬੱਚੇ ਦੀ।
ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ।
ਚੈੱਕ ਕਰਾਈ ਦੇ ਅੱਜ।
ਚੈੱਕ ਕਰਾਈ ਦਿੰਦੇ ਆ।
ਬਾਅਦ ਚ ਲਾਂਭਾ ਨਹੀਂ ਲੈਣਾ।
ਠੀਕ ਆ, ਲਓ ਕਰ ਲਓ ਕੁਆਲਿਟੀ ਚੈੱਕ।
ਇਹ ਤਾਂ ਬਰਾੜ ਬਈ ਚਾਰ ਤੇ ਆਈਆਂ, ਮੇਰੇ ਕੋਲ ਤਾਂ ਪੱਠੇ ਵੀ ਨਹੀਂ ਖਾਂਦੀਆਂ ਅੱਜ।
ਅੱਛਾ।
ਹਾਂ।
ਚਾਰ ਵਾਲੀਆਂ ਨੇ ਕਾਹਦੇ ਫਿਰ ਪੱਠੇ?
ਚਾਰ ਵਾਲੀਆਂ ਤਾਂ ਮੇਰੇ ਕੋਲ ਤਾਂ ਅੱਜ ਤੂੜੀ ਦਾਣਾ ਵੀ ਨਹੀਂ ਖਾਂਦੀਆਂ ਖੁੱਲ ਕੇ।
ਇਹਦੇ ਵੀ ਨਹੀਂ ਫੋਟ ਛਾਂਕ ਭੋਰਾ?
ਮੈਂ ਕਹਿਣਾ ਫੋਟ ਛਾਂਕ ਕਿਸੇ ਦੇ ਵੀ ਜਾਣੀ।
AI ਦੇ ਕਾਬਲ ਹੀ ਆ।
AI ਦੇ ਕਾਬਲ ਹੀ ਆ ਬਈ।
ਬਿਲਕੁਲ ਕਾਬਲ ਹੀ ਆ, ਜਾਂਦਾ ਅਗਲਾ ਆਪਦੀ ਪਹਿਲੀ ਹੀਟ ਤੇ AI
ਬਈ ਦੋਨੇ ਵੱਛੀਆਂ ਨਹੀਂ AI ਹੋਈਆਂ ਗੀਆਂ, ਮਾਲਕ ਕਹਿੰਦੇ ਸੀ ਕਰਾਈਆਂ ਵੀ ਨਹੀਂ। ਚਾਰ ਆਪਾਂ ਵੱਛੀਆਂ ਪੰਜ ਇੱਕ ਘਰੋਂ ਲਈਆਂ ਵਾ, ਕਿਉਂਕਿ ਅਗਲਾ ਕਹਿੰਦਾ ਬਈ ਸਾਂਭ ਕੇ ਗਾਂਹ ਚੰਗੇ, ਅਗਲਾ ਕਹਿੰਦਾ ਪਤਾ ਨਹੀਂ ਚੰਗੇ ਸਮੇਂ ਸੂਣਗੀਆਂ।
ਚਲੋ ਅਗਲੇ ਦਾ ਆਪਦਾ ਮੈਨੇਜਮੈਂਟ।
ਝੋਲੀ ਬਹੁਤ ਚੰਗੀ ਆਈ।
ਝੋਲੀ ਬਹੁਤ ਚੰਗੀ ਹੈ, ਕੱਲਾ ਕੱਲਾ ਥਣ ਨਿਖੜਵਾ।
ਹਾਂਜੀ ਹਾਂਜੀ।
ਰੰਗ ਪ੍ਰਿੰਟ ਪੂਰਾ ਚੰਗਾ।
ਬਹੁਤ ਚੰਗੀ ਆਈ ਬਰਾੜ ਭਾਈ। ਕੋਈ ਜੇ ਤਾਂ ਕੋਈ ਲੈਂਦਾ ਵਾ ਵੱਛੀ ਕੱਲੀ ਕੱਲੀ 18-18,000 ਦੀ, ਜੋੜੀ ਆਪਾਂ ਦੇ ਦਾਂਗੇ 32,000 ਦੀ।
ਜੋੜੀ 32,000 ਦੀ, ਕੱਲੀ ਕੱਲੀ 18,000 ਦੀ।
18-18,000।
ਠੀਕ ਆ।
ਹਾਂਜੀ।
ਅੱਗੇ ਨਗ ਨੰਬਰ ਆ ਗਿਆ ਬਈ ਆਪਣਾ 4।
4 ਆ ਗਿਆ ਬਈ। ਇਹ ਵੀਰੇ ਹੈਗਾ ਵਾ ਚਾਰ ਦੰਦ ਬੱਚਾ ਆਊਗਾ। ਇਹ ਬੱਚੇ ਦੀ ਵੀਰੇ ਲੈਗ ਲੁੱਗ ਸਕੋਰ ਚੈੱਕ ਕਰੀ ਕਿੰਨੀ ਚੰਗੀ ਆ।
ਚੰਗੀ ਆ ਹਨਾ ਪੂਰਾ।
ਬਹੁਤ ਚੰਗਾ ਬੱਚਾ। ਇਹਦੇ ਵੀਰੇ ਸੀਮਨ ਭਰਿਆ ਹੋਇਆ ਵਾ।
ਕਿੰਨਾ ਕੁ ਸਮਾਂ ਹੋ ਗਿਆ?
ਆਪਾਂ ਤੁਹਾਨੂੰ ਦੱਸ ਦਿੰਦੇ ਆ, ਆਪਾਂ ਚੈੱਕ ਕਰਾਈ ਸੀ ਵੱਛੀ ਅੱਜ। ਡਾਕਟਰ ਦਾ ਸਮਝ ਨਹੀਂ ਆਈ ਵੀਰੇ, ਆਪਾਂ ਖਾਲੀ ਕਹਿ ਕੇ ਦੇਣੀ ਆ। ਕੋਈ ਭੈਣ ਭਰਾ 10 ਦਿਨਾਂ ਨੂੰ ਚੈੱਕ ਕਰਾ ਲਵੇ, ਬੰਦੇ ਨੇ ਕਿਹਾ 2 ਮਹੀਨੇ ਨੂੰ ਹੋਣ ਵਾਲੇ ਆ ਸੀਮਨ ਭਰੇ ਨੂੰ ਇਹਦੇ। ਠੀਕ ਹੈ ਨਾ, ਆਪਾਂ ਖਾਲੀ ਕਹਿ ਕੇ ਦੇਣੀ ਆ, ਆਪਣੀ ਕੋਈ ਗਾਰੰਟੀ ਨਹੀਂ।
ਆਪਾਂ ਖਾਲੀ ਕਹਿ ਕੇ ਦੇਣੀ ਆ। ਅਗਲਾ ਖਾਲੀ ਮੰਨ ਲੇ, ਗੱਭਣ ਮੰਨ ਲੇ, ਦੰਦੋਂ ਕਿਵੇਂ ਆ?
ਉਹ ਅਗਲੇ ਦੀ ਬਈ ਕਿਸਮਤ ਆ। ਇਹ ਚਾਰ ਦੰਦ ਆ ਬਈ।
ਚਾਰ ਦੰਦ।
ਚੱਕਦੀ ਪਈ ਚੁੱਕਦੇ।
ਬਰੀਡ ਬਰੂਡ ਪੂਰੀ ਚੰਗੀ
ਪੂਰੀ ਚੰਗੀ, ਲੈਗ ਸਕੋਰ ਵੀਰੇ ਬਹੁਤ ਚੰਗੇ ਸੀਮਨ ਦੀ ਵੱਛੀ ਆ। ਪਤਾ ਨਹੀਂ ਮੈਨੂੰ ਉਹਨਾਂ ਨੇ ਦੱਸਿਆ ਵਾ ਤੇ ਕਾਪੀ ਤੇ ਲਿਖਿਆ, ਤੈਨੂੰ ਮੈਂ ਸਾਰੀਆਂ ਵੱਛੀਆਂ ਦੇ ਪੰਜਾਂ ਦਾ ਆਪਾਂ ਨੂੰ ਰਿਕਾਰਡ ਮਿਲਿਆ ਅੱਜ।
ਠੀਕ ਆ ਜੀ।
ਹਾਂਜੀ, ਉਹ ਆਪਾਂ ਬਰਾੜ ਭਾਈ ਦੇ ਦਾਂਗੇ ਮਾਲਕ ਨੂੰ।
ਤੇ 4 ਨੰਬਰ ਦੀ ਡਿਮਾਂਡ?
ਇਹਦੀ ਵੀ ਵੀਰੇ 18,000 ਰੁਪਈਆ।
18,000 ਰੁਪਈਆ। ਠੀਕ ਆ ਵੀਰੇ। ਨਗ ਹੋ ਗਏ ਚਾਰ।
ਚਾਰ।
ਤੇ 5 ਨੰਬਰ ਬਾਈ?
ਇਹ ਵੀਰੇ ਇਹਨੇ ਇੱਕ ਦੰਦ ਭੰਨਿਆ ਖੀਰ ਦਾ, ਦੋਂਦ ਵਿੱਚ ਹੁੰਦੀ ਪਈ ਆ, ਇੱਕ ਦੰਦ ਭੰਨ ਗਈ ਆ।
ਠੀਕ ਆ, ਇਹਦੇ ਵੀ ਦੰਦ ਚੈੱਕ
ਪਰ ਹੈ ਅਗਲਾ ਕੋਈ ਖੀਰੀ ਸਮਝ ਕੇ ਲੈ ਲਵੇ, ਕੋਈ ਦੋਂਦੀ ਸਮਝ ਕੇ ਲੈ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂ ਆ।
ਨਿੱਗਰ ਨਰੋਈ ਪੂਰੀ ਆ ਹਨਾ?
ਪੂਰੀ ਚੰਗੀ, ਬਹੁਤ ਕੁਆਲਿਟੀ ਦਾ ਬੱਚਾ ਬਈ ਵੇਖ।
ਠੀਕ ਆ।
ਲੈ ਦਿਖਾਈ ਦੇ ਯਾਰ, ਅਗਲਾ ਬਾਅਦ ਚੋਂ ਲਾਂਭਾ ਦਿੰਦਾ ਯਾਰ। ਲੈ।
ਠੀਕ ਆ, ਲਓ ਜੀ।
ਇੱਕ ਦੰਦ ਜੇ ਭੰਨਿਆ।
ਤੁਸੀਂ ਦੋਂਦੀ ਮੰਨ ਸਕਦੇ ਆ, ਖੀਰੀਆਂ 'ਚ ਹੀ ਪੈਂਦੀ।
ਯਾਰ ਅਗਲਾ ਦੋਂਦੀ ਮੰਨ ਲਵੇ। ਖੀਰੀਆਂ 'ਚ ਪੈਂਦੀ ਆ ਇਹਦਾ ਬਰਾੜ। ਲੈ।
ਠੀਕ ਆ।
ਇਹ ਨਾ ਵੱਛੀਆਂ ਨੇ ਵੀ ਖੁੱਲੀਆਂ ਆਈਆਂ ਕਰਕੇ ਦੇਖ ਲੈ, ਨਿਸ਼ਾਨ ਵੀ ਹੈ ਨਹੀਂ, ਸੰਗਲ ਸੁੰਗਲ ਦਾ ਨਿਸ਼ਾਨ ਦਿਖਾ ਦੇਵੇ ਕੋਈ ਬੰਦਾ, ਤਾਂ ਵੀ ਵੱਛੀ ਛੱਡ ਦੂੰ ਮੈਂ।
ਤਲਿਆਰੇ ਦਾ ਵੀ ਹੈ ਨਹੀਂ ਹਨਾ?
ਮੈਂ ਕਹਿੰਦਾ ਖੁੱਲੀਆਂ ਆਈਆਂ ਬਰਾੜਾ, ਖੁੱਲੀਆਂ।
ਝੋਲੀ ਚੰਗੀ ਆ।
ਬਹੁਤ ਚੰਗੀ ਝੋਲੀ ਹੈ।
ਠੀਕ ਆ, ਬਾਕੀ ਝੋਲੀ ਤੁਸੀਂ ਦੇਖ ਸਕਦੇ ਹੋ।
ਇਹ ਵੀ 32,000 ਦੀ ਜੋੜੀ ਦੇ ਦਾਂਗੇ ਬਈ।
ਜਾਣੀ ਹੈ 18 18 ਮੁੱਲ ਆ।
ਹਾਂਜੀ।
ਜੋੜੀ ਚ 32,000 ਦੀ।
ਜੋੜੀ 32 ਦੀ ਦੇ ਦਾਂਗੇ।
ਠੀਕ ਆ ਵੀਰੇ।
ਹਾਂਜੀ।
ਤੇ ਪੰਜ ਨਗ ਦਿਖਾਤੇ, 6 ਨੰਬਰ ਨਗ ਬਾਈ, ਇਹ ਕਿਵੇਂ ਆ?
ਇਹ ਵੀਰੇ ਦੋਂਦੀ ਆ ਪ੍ਰੋਪਰ।
ਇਹ ਦੋ ਦੰਦ ਆ ਜੀ।
ਹਾਂਜੀ।
ਕੱਦ ਵੇਲ ਦੀ ਪੂਰੀ ਚੰਗੀ
ਬਹੁਤ ਚੰਗੀ ਬੱਚੀ ਬਾਈ, ਕਿੰਨੀ ਚੰਗੀ ਕਹਿ ਲਾ। ਲੈ ਖੜਨੀ ਵੇਖ ਬੱਚੀ ਦੀ ਬਰਾੜਾ।
ਖੜਨੀ ਖੁੜਨੀ ਪੂਰੀ।
ਲੈ।
ਇਹ ਵੀ AI ਦੇ ਕਾਬਲ ਹੀ ਆ ਹਨਾ?
ਇਹ ਬਾਈ ਉਹੀ ਹੋਈ ਆ, 28 ਦਿਨ ਹੋਏ ਆ।
ਹੋਈ ਵੀ ਆ।
ਕੋਈ ਯਕੀਨ ਮੰਨੇ ਨਾ ਮੰਨੇ, ਆਪਾਂ ਵੇਚਣ ਮਾਰੇ ਨਹੀਂ ਆ ਬਾਈ ਕਹਿੰਦੇ ਹੁੰਦੇ।
28 ਦਿਨ ਹੋਏ ਵੇ ਆ।
28 ਦਿਨ AI ਨੂੰ ਹੋਏ ਆ।
28 ਦਿਨ AI ਨੂੰ ਹੋਏ ਵੇ ਆ। ਠੀਕ ਆ, ਬਾਕੀ ਕੁਆਲਿਟੀ ਪੂਰੀ ਆ।
ਇਹ ਬਾਈ ਐਡ ਤੇ ਜਮਾਂ ਹੀ ਨਹੀਂ ਮੋਹਰੀ ਪਈ, ਆਪਾਂ ਖੁੱਲੀ ਦੀ ਵੀਡੀਓ ਦਿਖਾ ਦਾਂਗੇ ਮਾਲਕਾਂ ਦੀ।
ਠੀਕ ਆ।
ਹਾਂ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਆ ਕੇ। ਰੰਗ ਪ੍ਰਿੰਟ ਪੂਰਾ ਚੰਗਾ ਹਨਾ?
ਪੂਰੇ ਚੰਗੀ ਆ, ਚਾਰ ਹੀ ਥਣ। ਨਾ ਪੁੱਤ ਡਰਨਾ।
ਇਹਦੀ ਡਿਮਾਂਡ ਬਾਈ?
ਇਹਦੀ ਵੀਰੇ ਕੱਲੀ ਦੀ 18,000 ਰੁਪਈਆ।
ਠੀਕ ਆ।
ਹਾਂਜੀ।
ਤੇ ਅੱਗੇ ਆ ਗਿਆ 7 ਨੰਬਰ ਨਗ ਬਾਈ।
ਹਾਂਜੀ।
ਠੀਕ ਆ, ਕੁਆਲਿਟੀ ਬਹੁਤ ਆ ਇਹ।
ਕੱਚਾ ਖੀਰਾ ਬਰਾੜਾ।
ਗਾਰੰਟੀ ਆ ਜੀ?
ਗਾਰੰਟੀ ਆ, ਜਦੋਂ ਲੈਣ ਗਿਆ ਸੀ ਨਾ, ਘੰਟਾ ਉਹਨਾਂ ਦੇ ਮਾਲਕਾਂ ਦੇ ਘਰੇ ਬੈਠਾ ਰਿਹਾ।
ਅੱਛਾ।
ਹਾਂ, ਬੱਚੀ ਵੇਖ ਕੇ ਮੈਂ ਕਿਹਾ ਲੈ ਕੇ ਜਾਊਂ।
ਠੀਕ ਆ।
ਦੋ ਵਾਰੀ ਚਾਹ ਪੀਤੀ ਮਾਲਕਾਂ ਦੇ ਘਰੇ ਬਹਿ ਕੇ।
ਅੱਛਾ।
ਹਾਂ, ਵੇਖ ਇਧਰ। ਦਿਖਾ ਦਈਏ ਆਪਾਂ ਤਾਂ ਵੀਡੀਓ ਚ ਦੰਦ।
ਦੰਦ ਦਿਖਾ ਦਿਓ ਜੀ, ਚੈੱਕ ਕਰਾ।
ਅਗਲਾ ਕਹਿੰਦਾ ਝੂਠ ਹੀ ਬੋਲੀ ਜਾਂਦੇ ਆ। ਨਾ ਪਤਾ, ਦਿਖਾ ਦੇ। ਆ ਜਾ ਬਰਾੜ ਬਾਈ, ਇੱਧਰ ਆ ਜਾ।
ਆ ਗਿਆ ਜੀ, ਆ ਗਿਆ। ਲਓ, ਕਰੋ ਚੈੱਕ।
ਐ ਕੱਚੀ ਖੀਰੀ ਪਈ ਆ।
ਠੀਕ ਆ।
ਚਾਰ ਹੀ ਥਣ ਆ, AI ਨੂੰ ਹੋ ਗਿਆ 1 ਮਹੀਨਾ 5 ਦਿਨ।
ਇਹਨੂੰ?
ਹਾਂ।
ਠੀਕ ਆ।
ਕੋਈ ਚੈੱਕ ਕਰਾ ਕੇ ਲਿਜਾਣੀ ਲੈ ਜਾਵੇ।
ਖਾਲੀ
ਪਰ ਆਪਾਂ ਖਾਲੀ ਕਹਿ ਕੇ ਦੇਣੀ ਆ।
ਇਹਦੀ ਡਿਮਾਂਡ?
ਬਰਾੜਾ ਡਿਮਾਂਡ ਤਾਂ 30 ਕਰ ਲਾ, 32 ਕਰ ਲਾ, ਤਾਂ ਵੀ ਬੱਚੀ ਵੇਚ ਲਾਂਗੇ। ਪਰ ਆਪਾਂ ਇਹ ਵੀ 18,000 ਦੀ ਬੱਚੀ ਦੇ ਦਾਂਗੇ। ਲੈ ਇੱਧਰ।
ਜੋੜੇ ਚ ਬਾਈ?
ਜੋੜਾ ਬਾਈ 32 ਦਾ।
ਇਕੱਠੀਆਂ ਲੈ ਜੇ ਸਾਰੀਆਂ ਦੀਆਂ ਸਾਰੀਆਂ, ਸੱਤੇ ਦੀਆਂ ਸੱਤੇ।
ਸੱਤੇ ਦੀਆਂ ਸੱਤੇ ਕੋਈ ਲੈ ਜਾਵੇ। ਬਰਾੜਾ ਹਿਸਾਬ ਤਾਂ ਲਾਇਆ ਨਹੀਂ ਮੈਂ ਹੁਣ। ਇਹ ਆਪਾਂ ਲੱਖ ਰੁਪਏ ਦੀਆਂ ਦੇ ਦਾਂਗੇ।
ਸੱਤ।
ਸੱਤ ਵੱਛੀਆਂ।
ਲੱਖ ਵਿੱਚ ਹੀ ਖੀਰੀਆਂ, ਵਿੱਚ ਹੀ ਦੋਂਦੀਆਂ।
ਵਿੱਚ ਹੀ ਖੀਰੀਆਂ ਜਾਂਦੇ, ਵਿੱਚ ਹੀ ਦੋਂਦੀਆਂ ਜਾਂਦੇ, ਉਹਦਾ ਹਿਸਾਬ ਬਾਅਦ ਚ ਲਾਈ ਚੱਲਾਂਗੇ।
ਲੱਖ ਰੁਪਏ ਦੀਆਂ ਸਾਰੀਆਂ ਦੇ ਦਾਂਗੇ।
ਸਾਰੀਆਂ ਵੱਛੀਆਂ ਦੇ ਦਾਂਗੇ ਲੱਖ।
ਲੱਖ ਚ ਹੋ ਜੂ ਮਾੜਾ ਮੋਟਾ?
ਕਰ ਦਾਂਗੇ ਕੋਈ ਨਾ, 100 ਕਿਲੋਮੀਟਰ ਕਿਰਾਇਆ ਵੀ ਫ੍ਰੀ ਅੱਜ।
100 ਕਿਲੋਮੀਟਰ ਕਿਰਾਇਆ ਵੀ ਫ੍ਰੀ ਆ।
ਹਾਂਜੀ, ਹਾਂਜੀ।
ਠੀਕ ਹੈ ਵੀਰੇ, ਬਾਕੀ ਕੁਆਲਿਟੀ ਕੂਲਟੀ ਇਹਨਾਂ ਦੀ ਪੂਰੀ ਚੰਗੀ ਆ, ਰੰਗ ਪ੍ਰਿੰਟ ਪੂਰਾ ਸੋਹਣਾ।
ਇਹ ਬਰਾੜ ਬਾਈ ਚਾਹ ਕੇ ਵੱਛੀਆਂ ਲਈਆਂ ਆਪਾਂ ਅੱਜ। ਠੀਕ ਹੈ ਨਾ, ਰੇਟ ਤਾਂ ਭਰਾ ਹੈਗੇ ਆ ਵੱਛੀਆਂ ਦੇ, ਪਰ ਲਈਆਂ ਆਪਾਂ ਚਾਹ ਕੇ ਆ।
ਠੀਕ ਆ।
ਹਾਂਜੀ, ਚੰਗੀਆਂ ਵੱਛੀਆਂ ਬਾਈ। ਕਿੰਨੀਆਂ ਕਹਿ ਲਾ।
ਠੀਕ ਆ ਜੀ।
ਹਾਂਜੀ।
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ
ਆਪਾਂ ਫੇਰ ਕਹਿੰਦੇ ਆ ਵੀਡੀਓ ਦੇ ਐਂਡ ਤੇ ਵੀਰੇ ਡਾਕਟਰ ਨਾਲ ਹੀ ਲੈ ਕੇ ਆਓ, ਤਸੱਲੀ ਕਰਾ ਕੇ ਲੈ ਕੇ ਜਾਓ।
ਠੀਕ ਹੈ ਵੀਰੇ।
ਠੀਕ ਹੈ ਨਾ, ਲੋਕ ਤਾਂ ਬਾਅਦ ਚ ਲਾਂਭਾ ਦੇਣ ਲੱਗੇ ਵੀਰੇ ਮਿੰਟ ਲਾਉਂਦੇ ਆ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ।
ਨਾ ਕੋਈ ਤੈਨੂੰ ਲਾਂਭਾ, ਨਾ ਕੋਈ ਮੈਨੂੰ ਲਾਂਭਾ।
ਇਹ ਤਾਂ ਗੱਲ ਹੈਗੀ ਆ, ਆਪਦੇ ਪੈਸੇ ਲਾਉਣੇ ਆ, ਹੱਕ ਆ ਵੀਰੇ।
ਹਾਂ, 10 ਮਿੰਟਾਂ ਦੀ ਖਾਤਰ ਵੀਰੇ ਕੁਝ ਨਹੀਂ ਹੁੰਦਾ ਹੁੰਦਾ।
ਧੰਨਵਾਦ।